ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Preetpal kaur jawandha boutique channel ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ ਜੈਕਟਸ ਦੀ ਵੀਡੀਓ, ਤੇ ਜਿਹੜੀਆਂ ਆਪਣੀਆਂ ਜੈਕਟਸ ਰੈਡੀ ਹੋ ਚੁੱਕੀਆਂ ਨੇਗੀਆਂ, ਤੇ ਮੈਂ ਉਹ ਪਹਿਲਾਂ ਵੀ ਦਿਖਾਈਆਂ ਸੀਗੀਆਂ ਤੁਹਾਨੂੰ ਵੀਡੀਓ ਦੇ ਵਿੱਚ, ਤੇ ਆਪਾਂ ਉਹ ਪੂਰੀ ਤਰ੍ਹਾਂ ਬਣ ਕੇ ਰੈਡੀ ਹੋ ਚੁੱਕੀਆਂ ਨੇ, ਤੇ ਆਪਾਂ ਨੇ ਉਹਨਾਂ ਤੇ ਅੱਜ ਬਟਨ ਵੀ ਲਗਾਤੇ, ਤੇ ਆਪਾਂ ਤੁਹਾਡੇ ਨਾਲ ਉਹ ਵੀਡੀਓ ਸ਼ੇਅਰ ਕਰਾਂਗੇ। ਤੇ ਬਾਕੀ ਤੁਸੀਂ ਦੇਖ ਲਿਓ, ਜੇ ਤੁਹਾਨੂੰ ਉਹਨਾਂ ਦੇ ਵਿੱਚੋਂ ਕੋਈ ਵੀ ਜੈਕਟ ਪਸੰਦ ਆਈ ਤਾਂ ਤੁਸੀਂ WhatsApp message ਕਰ ਸਕਦੇ ਹੋਗੇ, ਮੰਗਵਾ ਸਕਦੇ ਹੋਗੇ। ਤੇ ਆਪਣੇ ਕੋਲੇ ਹੁਣ ਉਹ ਹੈਗੀਆਂ ਨੇਗੀਆਂ ਬਣੀਆਂ ਹੋਈਆਂ, ਤੇ ਜੋ ਮੈਂ ਪਹਿਲਾਂ ਵੀ ਸ਼ੇਅਰ ਕੀਤੀ ਸੀ ਤੁਹਾਡੇ ਨਾਲ ਵੀਡੀਓ, ਤੇ ਉਹ ਵੀ ਆਪਣੇ ਕੋਲੇ ਰੈਡੀ ਹੋ ਚੁੱਕੀਆਂ ਨੇਗੀਆਂ, ਤੇ ਉਹ ਸਾਰੀਆਂ ਆਪਣੇ ਕੋਲੇ ਹੈਗੀਆਂ ਨੇ। ਜੇ ਤੁਸੀਂ ਉਹਨਾਂ ਦੇ ਵਿੱਚੋਂ ਕੋਈ ਵੀ ਮੰਗਵਾਉਣੀ ਹੋਵੇ ਤਾਂ ਤੁਸੀਂ ਆਪਣੀ ਪੁਰਾਣੀ ਵੀਡੀਓ ਦੇਖ ਕੇ ਤਾਂ ਤੁਸੀਂ ਸਕਰੀਨਸ਼ਾਟ ਭੇਜ ਸਕਦੇ ਹੋਗੇ। ਤੇ ਬਾਕੀ ਆਪਾਂ ਤੁਹਾਡੇ ਨਾਲ ਬਲੌਗ ਦੇ ਨਾਲ ਨਾਲ ਆਪਾਂ ਤੁਹਾਡੇ ਨਾਲ ਸੂਟਸ ਦੀ ਵੀਡੀਓ ਵੀ ਸ਼ੇਅਰ ਕਰ ਦਿਆਂਗੇ, ਤੇ ਜੋ ਵੀ ਆਪਣੇ ਕੋਲ ਵੀਡੀਓ ਹੁੰਦੀ ਹੈਗੀ ਆਪਾਂ ਉਹ ਤੁਹਾਡੇ ਨਾਲ ਸ਼ੇਅਰ ਕਰ ਦਿਆਂਗੇ। ਤੇ ਇਹ ਨਹੀਂ ਹੈਗਾ ਵੀ ਆਪਾਂ ਇਕੱਲੀ ਬੁਟੀਕ ਦੀ ਵੀਡੀਓ ਪਾਉਣੇ, ਨਹੀਂ ਜੀ, ਆਪਾਂ ਬਲੌਗ ਵੀ ਪਾਉਣੇ ਹੈਗੇ ਨਾਲ, ਤੇ ਜੋ ਵੀ ਆਪਣੇ ਕੋਲ ਬਲੌਗ ਹੁੰਦੇ ਆਪਾਂ ਉਹ ਬਲੌਗ ਵੀ ਬਣਾਉਣੇ ਹੈਗੇ। ਤੇ ਚਲੋ ਜੀ, ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ ਜੀ ਜੈਕਟਸ ਦੀ, ਤੇ ਮੈਂ ਉਮੀਦ ਕਰਦੀ ਤੁਹਾਨੂੰ ਅੱਜ ਦੀ ਵੀਡੀਓ ਬਹੁਤ ਹੀ ਵਧੀਆ ਲੱਗੂਗੀ। ਜੇ ਵੀਡੀਓ ਵਧੀਆ ਤੇ ਲੱਗੀ ਤਾਂ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ, ਤੇ ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣ, ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰਨ, ਤੇ ਅੱਗੇ ਚੈਨਲ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਜੀ, ਤਾਂ ਕਿ ਪਲੀਜ਼ ਤੁਸੀਂ ਇੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਤੇ ਤਾਂ ਕਿ ਤੁਹਾਡੇ ਕੋਲ ਮੇਰੀ ਵੀਡੀਓ ਦਾ ਨੋਟੀਫਿਕੇਸ਼ਨ ਆਉਂਦਾ ਰਹੇ, ਤੇ ਜੋ ਵੀ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਿਆਂਗੇ ਤੇ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਆ ਜਾਇਆ ਕਰੇ। ਤਾਂ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ। ਇਹ ਜੈਕਟਸ ਨੇ ਜੀ, ਇਹ ਸਿਲਾਈਆਂ ਤੇ ਬੁਣੀਆਂ ਹੋਈਆਂ ਨੇਗੀਆਂ, ਤੇ ਤੁਸੀਂ ਕਰੋਸ਼ੀਆ ਹੁੰਦਾ ਹੈਗਾ ਕਰੋਸ਼ੀਆ, ਤਾਂ ਤੁਸੀਂ ਉਸ 'ਤੇ ਬਲਾਊਜ਼ ਬਣਵਾ ਸਕਦੇ ਹੋਗੇ, ਤੇ ਜੈਕਟ ਵੀ ਬਣ ਸਕਦੀ ਹੈਗੀ, ਪਰ ਜ਼ਿਆਦਾਤਰ ਸਿਲਾਈਆਂ 'ਤੇ ਸੋਹਣੀ ਲੱਗਦੀ ਹੈਗੀ ਜੈਕਟ ਬਣੀ ਹੋਈ। ਤੇ ਤੁਸੀਂ ਬਲਾਊਜ਼ ਬਲਾਊਜ਼ ਮੇਬੀ ਜ਼ਿਆਦਾ ਕਰੋਸ਼ੀਏ 'ਤੇ ਵਧੀਆ ਲੱਗਦਾ ਹੈਗਾ, ਕਿਉਂਕਿ ਉਸਦੇ ਖੁੱਲ੍ਹਾ ਡਿਜ਼ਾਇਨ ਬਣ ਜਾਂਦਾ ਹੈਗਾ, ਤਾਂ ਕਰਕੇ ਉਹ ਡਿਜ਼ਾਇਨ ਦਾ ਵੀ ਪਤਾ ਲੱਗ ਜਾਂਦਾ ਵੀ ਹਾਂ ਕੋਈ ਡਿਜ਼ਾਇਨ ਪਾਇਆ ਹੋਇਆ ਹੈਗਾ। ਤੇ ਤੁਸੀਂ ਬਲਾਊਜ਼ ਵੀ ਬਣਵਾ ਸਕਦੇ ਹੋਗੇ। ਤੇ ਮੈਂ ਤੁਹਾਡੇ ਨਾਲ ਜੈਕਟਸ ਦੀ ਵੀਡੀਓ ਸ਼ੇਅਰ ਕਰਦੀ ਹੈਗੀ, ਤੇ ਜੈਕਟ ਬਿਲਕੁਲ ਹੀ ਸਾਫ਼ ਸੁਥਰੀਆਂ ਨੇਗੀਆਂ, ਤੇ ਕਈ ਵਾਰ ਹੁੰਦਾ ਨਾ ਵੀ ਸਿਲਾਈਆਂ ਦੀ ਕਾਲਸ ਪੈ ਜਾਂਦੀ ਹੈਗੀ, ਨਹੀਂ ਜੀ, ਇੱਦਾਂ ਦਾ ਕੋਈ ਵਰਕ ਨਹੀਂ ਮਿਲੂਗਾ ਤੁਹਾਨੂੰ, ਤੇ ਸਾਫ਼ ਸੁਥਰਾ ਵਰਕ ਮਿਲੂਗਾ। ਤੇ ਜੇ ਤੁਸੀਂ ਆਪਣਾ ਹੈ ਨਾ ਮੀਨਸ ਆਪਣੀ ਪਸ਼ਮ ਦਓਗੇ ਤਾਂ ਉਸਦਾ ਅਲੱਗ ਰੇਟ ਹੋਊਗਾ, ਤੇ ਜੇ ਤੁਸੀਂ ਸਾਡੇ ਕੋਲ ਵੀ ਮੀਨਸ ਅਸੀਂ ਰੈਡੀ ਕਰਕੇ ਦਈਏ ਪਸ਼ਮ ਸਾਰਾ ਕੁਛ ਵੇ ਐਨ ਪੂਰੀ ਫੁੱਲ ਰੈਡੀ ਹੋਵੇ ਵੀ ਉਹ ਉਹਦਾ ਅਲੱਗ ਰੇਟ ਹੁੰਦਾ ਗਾ। ਤਾਂ ਤੁਸੀਂ ਹੁਣ ਦੇਖ ਲਿਓ ਜੀ, ਤੇ ਤੁਸੀਂ ਕਿਵੇਂ ਕਿੱਦਾਂ ਕਰਨਾ ਹੈਗਾ। ਜੇ ਤਾਂ ਤੁਸੀਂ ਆਪਣੀ ਪਸ਼ਮ ਦੇਣੀ ਹੋਈ ਤੁਸੀਂ ਉਹ ਦੱਸ ਦਿਓ, ਤੇ ਨਹੀਂ ਜੀ ਫਿਰ ਆਪਣੇ ਕੋਲ ਹੈਗੀ ਹੋਈ ਹੈਗੀ ਤਾਂ ਤੁਸੀਂ ਉਹਨਾਂ ਦੇ ਵਿੱਚੋਂ ਕਲਰ ਦੇਖ ਲਿਓ। ਤੇ ਮੈਂ ਕਲਰ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਈ ਦਿੱਤੇ ਸੀਗੇ, ਜੋ ਮੈਂ ਤੁਹਾਡੇ ਨਾਲ ਪਿਛਲੀ ਵੀਡੀਓ ਸ਼ੇਅਰ ਕੀਤੀ ਹੋਈ ਹੈਗੀ, ਉਸ ਦੇ ਵਿੱਚ ਤੁਸੀਂ ਕਲਰ ਦੇਖ ਸਕਦੇ ਹੋਗੇ ਤੇ ਉਸ ਦੇ ਵਿੱਚੋਂ ਰੈਡੀ ਕਰਵਾ ਸਕਦੇ ਹੋਗੇ। ਤੇ ਆਪਣੇ ਕੋਲੇ ਅੱਜ ਮੈਂ ਤੁਸੀਂ ਦੇਖ ਲਿਓ ਵੀ ਆਪਣੇ ਕੋਲੇ ਕਿਹੜੇ ਕਿਹੜੇ ਕਲਰ ਰੈਡੀ ਹੋ ਚੁੱਕੀ ਹੈਗੀ। ਜੇ ਤੁਸੀਂ ਇਹਨਾਂ ਦੇ ਵਿੱਚੋਂ ਜੇ ਤੁਸੀਂ ਡਿਜ਼ਾਈਨ ਆਪਣਾ ਦੱਸਣਾ ਹੋਵੇ ਤਾਂ ਤੁਸੀਂ ਉਹ ਵੀ ਦੱਸ ਸਕਦੇ ਹੋਗੇ।
ਚਲੋ ਜੀ, ਮੈਂ ਹੁਣ ਤੁਹਾਨੂੰ ਦਿਖਾਉਂਦੀ ਹਾਂ ਜੀ ਅੱਜ ਵਾਲੀਆਂ ਜੈਕਟਾਂ। ਹਾਂਜੀ, ਤੁਸੀਂ ਦੇਖ ਸਕਦੇ ਹੋ ਜੀ, ਤੇ ਅੱਜ ਆਪਾਂ ਲਗਾਵਾਂਗੇ ਇਹਨਾਂ ਤੇ ਬਟਨ। ਤੇ ਬੁਣ ਕੇ ਰੈਡੀ ਤਾਂ ਹੋ ਗਈਆਂ ਸੀਗੀਆਂ ਤੇ ਓਨਲੀ ਬਟਨ ਲਗਾਉਣੇ ਰਹਿੰਦੇ ਸੀਗੇ। ਤੇ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਡਿਜ਼ਾਈਨ ਬਣਿਆ ਹੋਇਆ ਇਸ ਤੇ।
ਚਲੋ ਜੀ, ਇਹ ਸੀ ਅੱਜ ਦੀ ਆਪਣੀ ਜੈਕਟਸ ਤੇ ਮੈਂ ਉਮੀਦ ਕਰਦੀ ਤੁਹਾਨੂੰ ਅੱਜ ਦੀ ਜੈਕਟਸ ਬਹੁਤ ਹੀ ਵਧੀਆ ਲੱਗਣਗੀਆਂ। ਤੇ ਤੁਸੀਂ ਡਿਜ਼ਾਈਨ ਆਪਣਾ ਵੀ ਦੱਸ ਸਕਦੇ ਹੋਗੇ, ਜੇ ਤੁਸੀਂ ਸੇਮ ਇੱਦਾਂ ਦਾ ਬਣਵਾਉਣਾ ਹੋਵੇ ਤਾਂ ਤੁਸੀਂ ਉਹ ਵੀ ਦੱਸ ਸਕਦੇ ਹੋਗੇ। ਤੇ ਮੈਂ ਉਮੀਦ ਕਰਦੀ ਤੁਹਾਨੂੰ ਅੱਜ ਦੀ ਵੀਡੀਓ ਬਹੁਤ ਹੀ ਵਧੀਆ ਲੱਗੂਗੀ। ਜੇ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ। ਚਲੋ ਜੀ, ਵੀਡੀਓ the and ਆਪਾਂ ਇੱਥੇ ਕਰਦੇ ਹਾਂ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।